ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ, ਇੱਕ ਤੋਕੜ ਗਾਂ ਤੇ ਇੱਕ ਤਾਜੀ ਸੂਈ ਹੈ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਠੀਕ ਹੈ ਬਾਈ, ਸੂਈ ਸਵਾਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹ ਤੜਕੇ ਸੂਈ ਆ ਛੇ ਵਜੇ।
ਠੀਕ ਹੈ ਜੀ, ਬੱਚਾ ਕੀ ਦਿੱਤਾ ਜੀ?
ਬੱਚਾ ਤਾਂ ਬੱਚਾ ਹੀ ਦੇਗੀ ਵੀਰੇ।
ਜੀਰ ਡਨ ਆ ਜੀ?
ਡਨ ਆ ਵੀਰੇ।
ਚੈੱਕ ਕਰ ਸਕਦੇ ਹੋ। ਕਿੰਨਾ ਕੁ ਕੱਢਿਆ ਬੋਲਾ ਵੀਰੇ?
ਬੋਲਾ ਕੱਢਿਆ ਵੀਰੇ ਤਿੰਨ ਕਿਲੋ ਕੋ ਬੱਚੇ ਨੇ।
ਥਣਾਂ ਦੀ ਡਨ ਆ ਜੀ?
ਇੱਕ ਨੰਬਰ ਆ ਵੀਰੇ, ਧਾਰਾਂ ਮਾਰ ਧਾਰਾਂ ਮਾਰ ਕੇ ਦਿਖਾ ਦਿਆਂ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ।
ਠੰਡੀ ਸੀਲ ਆ ਪੂਰੀ? ਪੁੱਠੇ ਪਾਸੇ ਮਾਰ ਦੇਗਾ ਬਈ, ਜਿੱਧਰ ਮਰਜ਼ੀ ਬੈਠੇ ਰਹੋ, ਬਾਈ ਨੇ ਪੁੱਠੇ ਪਾਸੇ ਬਹਿ ਕੇ ਹੀ ਮਾਰਤੀਆਂ ਧਾਰਾਂ, ਚੈੱਕ ਕਰ ਸਕਦੇ ਹੋ। ਮਗਰ ਲੈ ਜਾਓ ਵੀ ਵੀਰੇ ਮਾਰਦੀ। ਓਕੇ ਵੀਰੇ, ਡਨ ਆ ਜੀ। ਕੱਦ ਕਾਠ ਵੱਡਾ ਹੀ ਆ ਜਾਂਦਾ। ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਪਾ ਜੂ ਵੀਹ ਦੇ ਵੀਹ ਦੇ ਆਸੇ ਪਾਸੇ ਵੀਰੇ।
ਵੀਹ ਦੇ ਆਸੇ ਪਾਸੇ ਜੀ।
ਹਾਂ, ਭਾਵੇਂ ਕੋਈ ਲੈਣ ਵਾਲਾ ਭਾਵੇਂ ਅਠਾਰਾਂ ਮੰਨ ਲਵੇ, ਪਰ ਗਾਂ ਵੱਡੀ ਆ ਇਹ ਨਾ।
ਠੀਕ ਹੈ ਜੀ, ਤੋਰ ਕੇ ਠੀਕ ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਦਿਖਾ, ਸੂਆ ਦੂਜਾ ਸੂਈ ਵੀਰੇ।
ਸੂਆ ਕਿੰਨਵਾਂ ਸੀਗਾ ਜੀ? ਸੂਆ ਦੂਜਾ ਸੂਈ ਆ ਜੀ, ਮਾਰਨਿੰਗ ਸੂਈ ਆ। ਜੇਰ ਤੁਹਾਡੇ ਸਾਹਮਣੇ ਆ। ਸੀਮਨ ਤਾਂ ਮਾਲਕਾਂ ਨੇ ਚੰਗਾ ਲਵਾਇਆ ਸੀ। ਗੱਲ ਕਰ ਮਗਰ ਮੇਲ ਕਾਫ ਆ ਜੀ। ਤਿੰਨ ਸਾਢੇ ਤਿੰਨ ਕਿਲੋ ਬੋਲਾ ਬਾਈ ਦੱਸਦਾ ਕਿ ਕੱਢਿਆ ਹੋਇਆ ਜੀ। ਅਠਾਰਾਂ ਵੀਹ ਕਿਲੋ ਦੀ ਉਮੀਦ ਆ। ਕੱਦ ਕਾਠ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ ਸੋਹਣਾ ਤੇ ਸ਼ਾਨਦਾਰ ਹਵਾਨਾ। ਠੰਡੀ ਸੀਲ ਦਾ ਅੰਤ ਕੋਈ ਨਹੀਂ ਵੀਰੇ। ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਖੋਟ ਛਾਂ ਕੋਈ ਵੀ ਨਹੀਂ।
ਠੰਡੀ ਸੀਲ ਦਾ ਕੋਈ ਚੱਕਰ ਨਹੀਂ, ਠੰਡੀ ਸੀਲ ਦਾ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਧਾਰ,
ਤੇ ਭਲਾ ਗਲੀ 'ਚ ਬਾਹ ਕੇ ਚੋਲਿਓ ਜੀ, ਕੋਈ ਆਏ ਨਹੀਂਗਾ ਬਈ ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ ਜਿਹੜਾ ਸੱਜਣ ਆ ਗਿਆ ਜੀ।
ਜਿੱਥੇ ਮਰਜ਼ੀ। ਨਾ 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 ਬਾਈ, ਸਾਨੂੰ ਆ ਸੋਨੇ ਵਰਗੀ ਆ ਬਾਈ।
ਸਹੀ ਗੱਲ। ਲਓ ਜੀ, ਨਿਆਣੇ ਦੀ ਤਾਂ ਲੋੜ ਹੀ ਨਹੀਂ ਫਿਰ ਵੀਰੇ,
ਪਾਉਣਾ ਪਾ ਲੇ ਬਾਈ, ਕਿਸੇ ਨਹੀਂ ਪਾਉਣਾ ਪਾਵੇ।
ਨਹੀਂ ਪਾਉਣਾ ਨਾ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਕ੍ਰੋਸ ਅੰਗ ਆ ਜੀ, ਫੈਟ ਆਊਗੀ ਚੰਗੀ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਅਠਾਰਾਂ ਵੀਹ ਕਿਲੋ ਕਹਿੰਦਾ ਵੀ ਕੀ ਐ ਐਡੇ ਗਾਂ ਨੂੰ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਜਾਇਜ਼ ਜੀ ਡਿਮਾਂਡ ਜੀ ਇਹਦੀ?
ਮੁੱਲ ਕਰਾਉਣ ਨੂੰ ਵੀਰੇ ਜਿੰਨਾ ਮਰਜ਼ੀ ਕਰਾ ਲੇ ਕੋਈ, ਮੁੱਲ ਕਰਾ ਲੇ ਕੋਈ ਸੱਠ ਕਰਾ ਲੇ ਕੋਈ ਪੈਂਹਠ ਕਰਾ ਲੇ, ਛਪੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ, ਛਪੰਜਾ ਹਜ਼ਾਰ ਦੀ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਦੀ? ਛਪੰਜਾ ਹਜ਼ਾਰ ਦੀ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਕੋਈ ਮਰਜ਼ੀ ਕਰਾ ਲੇ, ਛਪੰਜਾ ਹਜ਼ਾਰ ਦੀ ਵੈੜ ਦੇ ਦਾਂਗੇ। ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ। ਵੇਲ ਵੀ ਪੂਰੀ ਲੰਮੀ ਆ, ਦੁੱਧ ਖੁੱਲਾ ਪਾ ਜੂਗੀ ਜੀ।
ਠੰਡੀ ਠੁੰਡੀ ਦਾ ਕੋਈ ਚੱਕਰ ਨਹੀਂ। ਦੁੱਧ ਤਾਂ ਵੀਰੇ ਜਮਾ ਸਾਫ ਵਾਲਾ ਕੰਮ ਆ, ਰੈਲੀ ਕਰਤੀ ਬੰਦਾ ਗਾਂ ਨਾ।
ਠੀਕ ਆ ਜੀ, ਜੇ ਨਾ ਚੋਇਆ ਹੁੰਦਾ ਫਸਿਆ ਪਿਆ ਹੋਣਾ ਸੀ ਉਹ ਮੰਨ।
ਹਾਂ,
ਠੀਕ ਆ ਵੀਰੇ। ਤੇ ਦੋ ਨੰਬਰ ਤੋਕੜ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੋਕੜ ਗਾਂ ਸੂਈ ਦਾ ਪਤਾ ਨੀ ਕਿੰਨਾ ਚਿਰ ਹੋ ਗਿਆ, ਆਪਣੀ ਲਿਆਂਦੀ ਆ।
ਠੀਕ ਆ ਜੀ, ਠੀਕ, ਆਪਣੀ ਲਿਆਂਦੀ ਵੀ ਆ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਚਾਰ ਪੰਜ ਕਿਲੋ ਆ।
ਬਾਹਰ ਨੂੰ ਲਿਆਈ, ਥੋੜਾ ਜਿਹਾ ਧੂੰਆਂ ਪੈਂਦਾ। ਗਾਂ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ। ਕੋਈ ਹੋਈ ਏ ਆਈ ਵਗੈਰਾ ਵੀਰੇ?
ਨਹੀਂ ਨਹੀਂ ਵੀਰੇ, ਆਪਾਂ ਨੂੰ ਨੀ ਪਤਾ, ਐਵੇਂ ਗੱਪ ਮਾਰੀ ਜਾਈਏ, ਆਪਾਂ ਵੀਰੇ ਪੁੱਛਿਆ ਵੀ ਨੀਗਾ।
ਆਪਾਂ ਖਾਲੀ ਲਈ ਆ। ਠੀਕ ਆ ਜੀ, ਦੁੱਧ ਚਾਰ ਕਿਲੋ ਹੈਗਾ ਜੀ।
ਦੁੱਧ ਦੋਨੇ ਟਾਈਮ ਦਾ ਚਾਰ ਕਿਲੋ ਆ, ਦੁੱਧ ਤਾਂ ਪਲੱਸ ਕਰ ਜੂਗੀ ਥੋੜਾ ਜਿਹਾ, ਪਸ਼ੂ ਨੇ ਬਾਈ ਕਹਿੰਦਾ ਜੀ ਨਹੀਂ ਲਾਇਆ। ਬਾਕੀ ਫੇਸ ਕੁਆਲਿਟੀ ਸੋਹਣੀ, ਘੱਟ ਸੇਵਾ ਵਾਲੇ ਘਰੋਂ ਆਈ ਲੱਗਦੀ।
ਬਾਹਲੀ ਯਾਰ ਗਾਂ ਹੀ ਹੰਭਾਈ ਪਈ ਸੀ।
ਸਹੀ ਗੱਲ ਹੈ ਜੀ, ਤੇ ਸੇਵਾ ਵਾਲੇ ਘਰੇ ਜਾਵੜੀ ਦੁੱਧ ਤਾਂ ਹੁਣ ਵੀ ਵੱਧ ਜੂਗੀ ਇਹ।
ਹਾਂ, ਇਹਦੇ ਇੱਕ ਨਾ ਮੂੰਹ ਥਾਂ ਥੋੜ੍ਹੀਆਂ ਧਾਰਾਂ ਘੱਟ ਆ ਬਹਿਣੀ ਦੇ ਚ, ਪੰਜ ਸੱਤ ਦਸ ਘੱਟ ਹੋਣਗੀਆਂ।
ਕਿੰਨੀ ਹੈਗਾ? ਠੀਕ ਆ ਜੀ।
ਉਹ ਤੋਕੜ ਦੇ ਹੋ ਹੀ ਜਾਂਦਾ ਵੀ ਮਾੜਾ ਮੋਟਾ।
ਤੋਕੜ ਦਾ ਹੋਈ ਇਹ ਤਾਂ ਜਦੋਂ ਸੱਜਰ ਹੁੰਦੀਆਂ ਜੀ, ਕਰਮ ਵਾਲੀਆਂ ਕਰ ਹੀ ਜਾਂਦੀਆਂ ਪੂਰੀਆਂ, ਥੋੜਾ ਘਣਾ ਹੋ ਹੀ ਜਾਂਦਾ ਹੁੰਦਾ। ਤੇ ਇਹਦੀ ਡਿਮਾਂਡ ਵੀਰੇ
ਇਹਦਾ ਫੰਡਰ ਬੱਚੀਆਂ ਵਾਲਾ ਮੁੱਲ ਯਾਰ, ਇੰਨੇ ਦੀ ਕੋਈ ਬੱਚੀ ਵੀ ਨਹੀਂ ਹੁੰਦਾ ਜਿੰਨੇ ਆਪਾਂ ਇਹ ਦੇ ਦੇਣੀ ਆ।
ਕਿੰਨਾ ਜੀ? ਕਿੰਨਾ ਜੀ?
ਬਸ ਸੱਤ ਹਜ਼ਾਰ ਦੇ ਦਾਂਗੇ ਵੀਰੇ।
ਸੱਤ ਹਜ਼ਾਰ ਦੀ ਆਫਰ ਹੀ ਆ,
ਬਸ ਹੁਣ ਬਾਈ ਵਰਗਾ ਘੱਟ ਵੱਧ ਨਾ ਬੜਾ ਭੈਣ ਭਰਾ ਕਰੇ, ਬਸ ਬਸ ਛੋੜ ਕਰ ਦਾਂਗੇ ਯਾਰ ਕੋਈ ਨੀ।
ਹੁਣ ਫਿਕਸ ਹੀ ਆ। ਸੱਤ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਇੰਨੇ 'ਚ ਤਾਂ ਬਾਈ ਕੋਈ ਛੋਟੀ ਜੰਮਦੀ ਵੱਛੀ ਨਹੀਂ ਦਿੰਦਾ।
ਠੰਡੀ ਬਾਈ। ਬਾਈ ਇਹ ਬੱਚੀ ਨੂੰ ਦੋ ਸਾਲ ਪਹਿਲਾਂ ਵੇਖੂਗਾ, ਇਹਨੂੰ ਪਾਊਡਰ ਪੂਡਰ ਪਾ ਲਏ ਬਣ ਜਾਣਾ।
ਹਾਂ, ਖਰਚਾ ਬਈ ਇਹਨੇ ਕੱਢੀ ਜਾਣਾ ਦੁੱਧ ਦਾ ਆਪਦਾ, ਤੇ ਜਿੰਨੀ ਕੋਈ ਸੇਵਾ ਕਰ ਲੂ ਤੇ ਜਿੱਦੇ ਤਿਆਰ ਹੋਊਗੀ ਉਹਦੇ ਤਾਂ ਬਈ ਜਿਹੜੇ ਭਾਅ ਮਰਜ਼ੀ ਵੇਚ ਲਾ।
ਹਾਂ, ਚਵਾਈ ਚੂਈ ਦੀ ਇੱਕ ਨੰਬਰ।
ਵੈੜ ਚੰਗੀ ਆ ਜੀ, ਸੱਤ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ।
ਬਾ ਮਾਨ ਤਾਨ ਛੋੜ ਕਰ ਦਾਂਗੇ ਬਈ ਯਾਰ।
ਠੀਕ ਆ ਜੀ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।